ਜੇ ਸਰਕਾਰਾਂ ਦੀਆਂ ਜੜ੍ਹਾਂ ਮਜ਼ਬੂਤ ਨੇ ਤਾਂ ਕਿਸਾਨਾਂ ਨੂੰ ਉਖਾੜਨੀਆਂ ਵੀ ਆਉਂਦੀਆਂ ਨੇ। ਪਿਆਰ ਨਾਲ ਤਾਂ ਭਾਵੇਂ ਕੋਲ ਦੀ ਹਾਥੀ ਲੰਘ ਜੇ, ਪਰ ਅੜੀ ਤੇ ਆਏ ਜੱਟਾਂ ਦੇ ਪੁੱਤ ਪੱਤਾ ਨਹੀਂ ਹਿੱਲਣ ਦਿੰਦੇ। ਮੋਦੀ ਸਰਕਾਰ ਨੇ ਫਿਰ ਪੁੱਠਾ ਪੰਗਾ ਲੈ ਲਿਆ। ਬਥੇਰੇ ਕੈਲਕੂਲ ਲਾਤੇ, ਧੂਏ ਵਾਲੇ ਬੰਬ ਵੀ ਚਲਾਤੇ, ਪਰ ਪੰਜਾਬ ਤੇ ਹਰਿਆਣੇ ਦੇ ਯੋਧੇ ਨਹੀਂ ਪਿੱਛੇ ਪੈਰ ਪੁੱਟਦੇ। ਪੰਜਾਬ ਤੋਂ ਮੰਗਵਾ ਲਈਆਂ ਸੌ ਤੋਂ ਵੱਧ ਜੇਸੀਬੀ ਮਸ਼ੀਨਾਂ ਦਾ ਕਾਫਲਾ, ਹੁਣ ਪੈਣਗੇ ਪਟਾਕੇ ਬਾਰਡਰਾਂ ਤੇ। ਸਰਕਾਰ ਹੁਣ ਮਸ਼ੀਨਾਂ ਤੇ ਰੋਕ ਲਾਈ ਜਾਂਦੀ ਹੈ ਤੇ ਜ਼ਬਤ ਵੀ ਕਰੀ ਜਾਂਦੀ ਹੈ। ਹੁਣ ਤਾਂ ਇੱਕ ਪਾਸਾ ਹੋ ਕੇ ਹੀ ਰਹੂਗਾ ਦੋਸਤੋ। ਦਿੱਲੀ ਤਾਂ ਕਿਸਾਨ ਪਹੁੰਚਣਗੇ ਹੀ ਪਹੁੰਚਣਗੇ। ਹਾਈਡਰੇ, ਜੇਸੀਬੀ ਮਸ਼ੀਨਾਂ, ਟਰੈਕਟਰ, ਤੂੜੀ ਵਾਲੇ ਪੱਖੇ, ਸਪਰੇਅ ਵਾਲੀਆਂ ਟੈਂਕੀਆਂ, ਸਭ ਕੁਝ ਮੰਗਵਾਈ ਬੈਠੇ ਆ ਕਿਸਾਨ। ਹੁਣ ਇਹੀ ਫੌਜੀਆਂ ਵਾਂਗੂ ਤੋਹਫਾ ਇਹਨਾਂ ਦੀਆਂ ਸਰਕਾਰਾਂ ਦੀ ਨੀਂਦ ਉੱਡ ਗਈ ਇਹਨਾਂ ਦੀਆਂ ਮਸ਼ੀਨਾਂ ਦਾ ਕਾਫਲਾ ਦੇਖ ਕੇ। ਤੇ ਤੁਹਾਡੇ ਕੀ ਵਿਚਾਰ ਨੇ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਕਿਸਾਨਾਂ ਦਾ ਬਲ ਵਧਾਉਣ ਲਈ, ਹੱਲਾਸ਼ੇਰੀ ਦੇ ਲਈ ਪੰਜਾਬ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਨਾਅਰੇ ਵੀ ਜ਼ਰੂਰ ਲਾਇਓ ਤੇ ਕਮੈਂਟ ਵੀ ਜ਼ਰੂਰ ਕਰਿਓ। ਤੇ ਬਾਕੀ ਦੋਸਤੋ, ਮਿਲਦੇ ਹਾਂ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ।